ਅੱਜ ਅਸੀਂ ਸੜਕ ਤੇ ਨਹੀਂ ਕਰ ਰਹੇ ਹਾਂ। ਦੇਖੋ, ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ, ਸਭ ਤੋਂ ਪਹਿਲਾਂ ਅਸੀਂ ਰਾਜਨੀਤੀ ਦੇ ਵਿੱਚ ਆਏ ਹਾਂ, ਸਾਫ਼ ਸੁਥਰੀ ਰਾਜਨੀਤੀ। ਅਸੀਂ ਸਾਫ਼ ਸੁਥਰੀ ਰਾਜਨੀਤੀ ਕਰ ਰਹੇ ਹਾਂ। ਤਕਰੀਬਨ 4 ਸਾਲ ਹੋ ਗਏ ਮੈਂ ਆਈਪੀਐਸ ਦੀ ਨੌਕਰੀ ਛੱਡੀ ਸੀ, ਤਾਂ ਮੈਂ ਉਹ ਨੌਕਰੀ ਨਹੀਂ ਕਰ ਰਿਹਾ ਜੋ ਨੌਕਰੀ ਬਾਕੀ ਮਤਲਬ ਪੋਲੀਟੀਸ਼ੀਅਨ ਕਰ ਰਹੇ ਨੇ। ਇਹਨਾਂ ਨੇ ਨੌਕਰੀ ਬਣਾਇਆ ਹੋਇਆ ਹੈ, ਮੈਂ ਸਾਫ਼ ਤੁਹਾਨੂੰ ਕਹਿ ਰਿਹਾ। ਇਹਨਾਂ ਨੇ, ਇਹ ਜਿਹੜੇ ਪੋਲੀਟੀਸ਼ੀਅਨ ਨੇ, ਇਹਨਾਂ ਨੇ ਇਹਨੂੰ ਨੌਕਰੀ ਦਾ ਰੂਪ ਦਿੱਤਾ ਹੋਇਆ ਹੈ, ਧੰਦਾ ਬਣਾਇਆ ਹੋਇਆ ਹੈ। ਜਿਹੜੇ ਪਰੰਪਰਾਗਤ ਪੋਲੀਟੀਸ਼ੀਅਨ ਨੇ, ਕੁਝ ਲੋਕ ਜੀ, ਕੁਝ ਲੋਕ। ਮੈਨੂੰ ਇੱਥੇ ਪ੍ਰੈਸ ਕਾਨਫਰੰਸ ਕਰਨ ਦੀ ਕਿਉਂ ਲੋੜ ਪਈ? ਕਿਉਂਕਿ ਸਾਹਮਣੇ ਸ਼ਵੇਤ ਮਲਿਕ ਜੀ ਦਾ ਘਰ ਹੈ ਜੀ, ਸਾਹਮਣੇ ਮਲਿਕ ਸਾਹਿਬ ਦਾ ਘਰ ਹੈ। ਮੈਂ ਉਹਨਾਂ ਦੇ ਘਰ ਦੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਜੀ। ਉਹਦਾ ਕਾਰਨ ਇਹ ਹੈ ਕਿ 3-4 ਦਿਨਾਂ ਤੋਂ ਅਖਬਾਰਾਂ ਦੇ ਵਿੱਚ ਇਹ ਕਢਵਾ ਰਹੇ ਨੇ ਜੀ। ਤੁਸੀਂ ਦੇਖ ਲਓ, ਮਲਿਕ ਸਾਹਿਬ 3-4 ਦਿਨਾਂ ਤੋਂ ਇਹ ਕਢਵਾ ਰਹੇ ਨੇ। ਤਾਂ ਮੈਂ ਕਿਹਾ ਕਿ ਉਹਨਾਂ ਦੇ ਘਰ ਦੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਰੀਏ, ਪੁੱਛੀਏ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ 3 ਸਾਲਾਂ ਦੇ ਦੌਰਾਨ, ਮੇਰੇ ਐਮਐਲਏ ਦੇ ਦੌਰਾਨ ਤੁਸੀਂ ਕੀ ਕੀ ਕੰਮ ਮੈਨੂੰ ਦੱਸਿਆ ਜੋ ਨਹੀਂ ਹੋਇਆ, ਤੁਸੀਂ ਦੱਸ ਦਿਓ। ਇਹਨਾਂ ਨੇ ਤਿੰਨ ਚੀਜ਼ ਇਹਦੇ ਵਿੱਚ ਦੱਸੀ ਹੈ, ਤਿੰਨ ਚੀਜ਼। ਇੱਕ, ਇਹਨਾਂ ਨੇ ਡਿਵੈਲਪਮੈਂਟ ਦੀ ਗੱਲ ਕੀਤੀ ਹੈ। ਦੂਸਰੀ ਗੱਲ ਕੀਤੀ ਹੈ ਕਿ ਸੀਐਮ ਪੰਜਾਬ ਦੇ ਨਾਲ KuwarVijayPratap ਵਿਧਾਇਕ ਦੇ ਮਤਭੇਦ ਨੇ। ਤੀਜਾ, ਇਹਨਾਂ ਨੇ 12 ਪੰਚਾਇਤਾਂ ਦੀ ਗੱਲ ਕੀਤੀ ਹੈ ਜੀ। ਤਿੰਨ ਮੇਨ ਮੁੱਦੇ ਨੇ ਜੀ, ਤਾਂ ਮੈਂ ਇੱਕ ਇੱਕ ਕਰਕੇ ਇੱਕ ਇੱਕ ਮਿੰਟ ਹੀ ਕੇਵਲ ਲਵਾਂਗਾ। ਔਰ ਮੈਂ ਜ਼ਰੂਰ ਕਹਾਂਗਾ ਕਿ ਜੇਕਰ ਤੁਸੀਂ ਸੁਣ ਰਹੇ ਹੋ, ਸਾਹਮਣੇ ਹੋ, ਤਾਂ ਤੁਸੀਂ ਆ ਜਾਓ, ਆਮਣੇ ਸਾਹਮਣੇ ਹੋ ਜਾਈਏ, ਕਿਉਂਕਿ ਸਵੇਰ ਤੋਂ ਅਸੀਂ ਦੱਸਿਆ ਹੋਇਆ ਕਿ ਅਸੀਂ ਇੱਥੇ ਆ ਕੇ ਕਰ ਰਹੇ ਹਾਂ ਜੀ। ਸਵੇਰ ਤੋਂ ਦੱਸਿਆ ਹੋਇਆ ਹੈ ਕਿ ਅੱਜ ਇੱਥੇ ਪ੍ਰੈਸ ਕਾਨਫਰੰਸ ਕਰਨਾ ਹੈ ਔਰ ਤੁਹਾਡੇ ਸਾਹਮਣੇ ਕਰਨਾ ਹੈ। ਕਿਉਂ? ਕਿਉਂਕਿ ਅਸੀਂ ਸਾਹਮਣੇ ਤੋਂ ਫਰੰਟ ਦੇ ਵਿੱਚ ਆ ਕੇ ਰਾਜਨੀਤੀ ਕਰ ਰਹੇ ਹਾਂ। ਪੁਲਿਸਿੰਗ ਵੀ ਇਸ ਸ਼ਹਿਰ ਦੇ ਵਿੱਚ ਫਰੰਟ ਦੇ ਵਿੱਚ ਆ ਕੇ ਕੀਤੀ। ਅਸੀਂ ਜਿਹੜੇ ਕ੍ਰਿਮੀਨਲ ਹੁੰਦੇ ਸੀ, ਉਹਨਾਂ ਨੂੰ ਲਲਕਾਰਾ ਮਾਰ ਕੇ ਅਸੀਂ ਪੁਲਿਸਿੰਗ ਕੀਤੀ। ਤੁਸੀਂ ਸਾਰੇ ਜਾਣਦੇ ਹੋ, ਸਾਰਾ ਅੰਮ੍ਰਿਤਸਰ ਜਾਣਦਾ ਹੈ। ਤੇ ਸਾਡੀ ਜੋ ਪੋਲਿਟਿਕਸ ਹੈ, ਉਹ ਵੀ ਫਰੰਟ ਦੇ ਵਿੱਚ ਆ ਕੇ ਹੋ ਰਹੀ ਹੈ ਜੀ, ਸ਼ੁਰੂ ਤੋਂ ਹੀ। ਅਸੀਂ ਕੋਈ ਚੀਜ਼ ਜਿਹਨੂੰ ਤੁਸੀਂ ਰਾਜਨੀਤੀ ਬੋਲਦੇ ਹੋ, ਉਹ ਰਾਜਨੀਤੀ ਅਸੀਂ ਨਹੀਂ ਕਰਦੇ। ਤਾਂ ਪਹਿਲਾ ਸਵਾਲ ਹੈ ਡਿਵੈਲਪਮੈਂਟ ਦਾ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੰਮ੍ਰਿਤਸਰ ਦੇ ਲੋਕਾਂ ਨੇ, ਨਾਰਥ ਦੇ ਲੋਕਾਂ ਨੇ ਜੋ ਮੇਰੀ ਜ਼ਿੰਮੇਵਾਰੀ ਲਗਾਈ, ਤਕਰੀਬਨ 90% ਮੇਰਾ ਕੰਮ ਹੋ ਗਿਆ ਹੈ ਜੀ। ਹੁਣ ਮੈਂ ਵੱਖਰੇ ਵੱਖਰੇ ਏਰੀਏ ਦੇ ਵਿੱਚ ਜਾ ਕੇ ਮੁਹੱਲਾ ਵਾਈਜ਼ ਆਪਣਾ ਰਿਪੋਰਟ ਕਾਰਡ ਦੇ ਰਿਹਾ ਹਾਂ, ਜੋ ਮੈਂ ਤੁੰਗਬਾਲਾ ਦੇ ਵਿੱਚ ਜਾ ਕੇ ਦਿੱਤਾ ਸੀ। ਤੁੰਗਬਾਲਾ ਦੇ ਵਿੱਚ ਕੁਝ ਸਮਾਂ ਜਾ ਕੇ ਪਹਿਲਾਂ ਮੈਂ ਆਪਣਾ ਰਿਪੋਰਟ ਕਾਰਡ ਦਿੱਤਾ ਸੀ ਕਿ ਤੁੰਗਬਾਲਾ ਦੇ ਵਿੱਚ ਕੀ ਕੀਤਾ। ਇਸ ਤਰੀਕੇ ਨਾਲ ਹਰ ਹਫਤੇ ਮੈਂ ਇੱਕ ਇੱਕ ਮੁਹੱਲੇ ਦੇ ਵਿੱਚ ਜਾ ਕੇ ਆਪਣਾ ਰਿਪੋਰਟ ਕਾਰਡ ਦੇਵਾਂਗਾ ਜੀ। ਰਹੀ ਗੱਲ ਸ਼ਵੇਤ ਮਲਿਕ ਜੀ ਦੀ, ਇਹਨਾਂ ਨੇ ਕਿਹਾ ਹੈ ਕਿ ਚੀਫ ਮਿਨਿਸਟਰ ਪੰਜਾਬ ਦੇ ਨਾਲ ਐਮਐਲਏ ਦੇ ਮਤਭੇਦ ਕਰਕੇ ਮੈਂ ਤੁਹਾਨੂੰ ਸਪਸ਼ਟ ਸੁਣਾਉਂਦਾ ਹਾਂ। ਵਿਧਾਇਕ ਕੁੰਵਰ व मुख्यमंत्री मान के विवाद से हलका उत्तरी का हुआ नुकसान, श्वेत मलिक। ਤਾਂ ਮਲਿਕ ਸਾਹਿਬ, ਤੁਸੀਂ ਆ ਜਾਓ, ਤੁਹਾਨੂੰ ਵੀ ਬੁਲਾ ਰਹੇ ਹਾਂ, ਆਓ ਆਮਣੇ ਸਾਹਮਣੇ ਅਸੀਂ ਡਿਬੇਟ ਹੀ ਕਰ ਲੈਣੇ ਹਾਂ ਇੱਥੇ। ਤੁਹਾਨੂੰ ਪਤਾ ਹੈ ਸਵੇਰ ਤੋਂ ਕਿ ਮੈਂ ਇੱਥੇ ਆਉਣਾ ਹੈ। ਤੇ ਦੇਖੋ, ਸਭ ਤੋਂ ਪਹਿਲਾਂ ਡਿਵੈਲਪਮੈਂਟ, ਮੈਂ ਇਹ ਕਹਾਂਗਾ ਕਿ ਮਲਿਕ ਸਾਹਿਬ ਆਪਣੇ ਘਰ ਤੋਂ ਬਾਹਰ ਆ ਜਾਣ ਜੀ, ਉੱਥੇ ਆ ਜਾਣ, ਸੜਕ ਦੇਖ ਲੈਣ। ਔਰ ਮੈਂ ਉਸ ਸੜਕ ਨੂੰ ਖੜ ਕੇ ਬਣਵਾਇਆ ਸੀ ਜੀ। ਤੁਸੀਂ ਜਿਸ ਮਕਾਨ ਦੇ ਵਿੱਚ ਰਹਿੰਦੇ ਹੋ ਮਲਿਕ ਸਾਹਿਬ, ਉਸ ਮਕਾਨ ਦੇ ਸਾਹਮਣੇ ਤੁਸੀਂ ਆ ਕੇ ਸੜਕ ਦੇਖੋ, ਜਿਹਨੂੰ ਕੋਰਟ ਰੋਡ ਕਿਹਾ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ G20 ਦੇ ਟਾਈਮ ਮੈਂ ਇਹ ਸੜਕ ਬਣਵਾਇਆ ਸੀ, ਉਹਦੇ ਵਿੱਚ ਮੈਂ ਪਵਾਇਆ ਸੀ, ਠੀਕ ਹੈ ਕਿ ਨਹੀਂ? ਔਰ ਖੜ ਕੇ ਬਣਵਾਇਆ ਸੀ, ਕਿਚਲੂ ਚੌਕ ਤੋਂ ਲੈ ਕੇ ਅੱਗੇ ਤੱਕ ਜਿਹੜੀ ਸੜਕ ਹੈ ਕੋਰਟ ਰੋਡ। ਤਾਂ ਤੁਸੀਂ ਆ ਕੇ ਦੇਖੋ, 20 ਸਾਲਾਂ ਤੱਕ ਇਸ ਸੜਕ ਤੇ ਕੋਈ ਕੰਮ ਕਰਾਉਣ ਦੀ ਲੋੜ ਨਹੀਂ ਪਵੇਗੀ। ਇਹ ਕੁਆਲਿਟੀ ਆਫ ਵਰਕ। ਮੈਂ ਸਿਰਫ ਮਲਿਕ ਸਾਹਿਬ ਦੀ ਗੱਲ ਕਰ ਰਿਹਾ। ਤੁਹਾਡੇ ਕੁੜਮ ਸਾਹਿਬ ਨੇ, ਹੁਣ ਉਹ ਦੁਨੀਆ ਦੇ ਵਿੱਚ ਨਹੀਂ ਰਹੇ, ਓਲਡ ਜੇਲ ਰੋਡ ਟ੍ਰਿਲੀਅਮ ਦੇ ਸਾਹਮਣੇ, ਉਹਨਾਂ ਦੇ ਘਰ ਦੇ ਸਾਹਮਣੇ ਦੀ ਸੜਕ ਵੀ ਜਾ ਕੇ ਤੁਸੀਂ ਦੇਖੋ। ਜਦੋਂ ਸੜਕ ਬਣ ਰਹੀ ਸੀ, ਮੈਂ ਉਹਨਾਂ ਨੂੰ ਹੀ ਕਿਹਾ ਕਿ ਤੁਸੀਂ ਬਣਵਾਓ ਜੀ ਖੜ ਕੇ, ਤੁਸੀਂ ਬਣਾਓ, ਮੈਂ ਨਹੀਂ ਆਵਾਂਗਾ, ਤੁਸੀਂ ਆਪ ਬਣਾਓ। ਉਹ ਵੀ ਮੇਰੇ ਮਿੱਤਰ ਨੇ, ਮਿੱਤਰਤਾ ਇਹਨਾਂ ਦੇ ਨਾਲ ਵੀ ਸੀਗੀ, ਹੁਣ ਨਹੀਂ ਰਹੀ ਜੀ, ਹੁਣ ਨਹੀਂ ਰਹੀ, ਮਿੱਤਰਤਾ ਬਹੁਤ ਸੀਗੀ। ਹੁਣ ਤੁਸੀਂ ਦੇਖੋ, ਤੁਸੀਂ ਆਪਣਾ ਸੜਕ ਦੇਖ ਲਓ, ਆਪਣੇ ਕੁੜਮ ਸਾਹਿਬ ਦੇ ਘਰ ਦੇ ਸਾਹਮਣੇ ਦੀ ਸੜਕ ਦੇਖ ਲਓ। ਤੁਸੀਂ 5 ਸਾਲ ਮੇਅਰ ਰਹੇ ਹੋ ਇਸ ਸ਼ਹਿਰ ਦੇ ਮਲਿਕ ਸਾਹਿਬ, ਲੇਕਿਨ ਆਪਣੇ ਮੁਹੱਲੇ ਦੀ ਮਾਰਕੀਟ ਦਾ ਜੋ ਪਾਰਕ ਹੈ, ਤੁਹਾਡੀ ਨਜ਼ਰ ਨਹੀਂ ਗਈ। ਕੈਨੇਡੀ ਐਵਨਿਊ ਪਾਰਕ, ਐਮਐਲਏ ਬਣ ਕੇ ਤੁਹਾਡੇ ਮੁਹੱਲੇ ਦੀ ਮਾਰਕੀਟ ਦਾ ਪਾਰਕ ਵੀ ਮੈਂ ਬਣਵਾਇਆ। ਇੱਥੇ ਕੋਈ ਆਏ ਨੇ ਜੀ? ਕੈਨੇਡੀ ਐਵਨਿਊ ਮਾਰਕੀਟ ਪਾਰਕ ਬਣਵਾਇਆ ਜੀ, ਪਹਿਲੇ ਸਾਲ ਦੇ ਵਿੱਚ ਬਣਵਾਇਆ। ਮਲਿਕ ਸਾਹਿਬ ਦੇ ਮੁਹੱਲੇ ਦੀ ਮਾਰਕੀਟ ਦਾ ਪਾਰਕ ਬਣਵਾਇਆ ਜੀ? ਹੱਥ ਖੜੇ ਕਰੋ।
ਸਭ ਤੋਂ ਪਹਿਲਾਂ ਕੰਮ ਹੋਇਆ ਜੀ।
ਸਭ ਤੋਂ ਪਹਿਲਾਂ ਕੰਮ ਮੈਂ ਕਰਵਾਇਆ, ਜੋ 5 ਸਾਲ, 5 ਸਾਲ, 5 ਸਾਲ ਬਾਅਦ ਦੇ ਵਿੱਚ ਦੱਸਣਾ ਤੁਸੀਂ, 5 ਸਾਲ ਮੇਅਰ ਰਹਿ ਕੇ ਉਹ ਨਹੀਂ ਕਰਵਾ ਪਾਏ। ਔਰ ਮੈਂ ਆਪਣੇ ਐਮਐਲਏ ਦੇ ਟੈਨਿਓਰ ਦੇ ਵਿੱਚ ਫਸਟ ਈਅਰ ਦੇ ਵਿੱਚ ਉਹਨਾਂ ਦੇ ਪਾਰਕ ਦਾ ਕੰਮ ਜੀ, ਉਹਨਾਂ ਦੇ ਪਾਰਕ ਦਾ ਕੰਮ ਕਰਵਾਇਆ। ਇਹ ਤਾਂ ਹੋ ਗਿਆ ਉਹਨਾਂ ਦੇ ਮੁਹੱਲੇ ਦੀ ਗੱਲ ਜੀ।
ਸਰ, ਮਲਿਕ ਸਾਹਿਬ ਦੇ ਕੋਰਟ ਰੋਡ ਤੇ ਮਹਿੰਦਰਾ ਕਲੋਨੀ ਦੀ
ਮੇਰੀ ਗੱਲ ਸੁਣੋ, ਬਾਕੀ ਸਾਰਾ ਇਧਰ ਜਾ ਕੇ ਦੇਖੋ, ਇਧਰ ਲੋਕਾਂ ਨੂੰ ਪੁੱਛੋ, ਮੈਂ ਕਿਉਂ ਬੋਲਾਂਗਾ, ਲੋਕਾਂ ਨੂੰ ਪੁੱਛੋ ਕਿ ਕੀ ਕੀ ਕੰਮ ਹੋਏ ਨੇ, ਲੋਕ ਆਪੇ ਦੱਸਣਗੇ ਜੀ। ਮੈਂ ਤਾਂ ਹਲੇ ਇੱਕ ਮੁਹੱਲੇ ਦਾ ਰਿਪੋਰਟ ਕਾਰਡ ਦਿੱਤਾ ਹੋਇਆ ਹਾਂ 10 ਦਿਨ ਪਹਿਲਾਂ, ਵਿਧਾਨ ਸਭਾ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਮੁਹੱਲੇ ਦਾ ਰਿਪੋਰਟ ਕਾਰਡ ਦਿੱਤਾ ਤੁੰਗਵਾਲਾ ਦਾ ਜੀ। ਇਸ ਤਰੀਕੇ ਦੇ ਨਾਲ ਮੈਂ ਹਰ ਮੁਹੱਲੇ ਦੇ ਵਿੱਚ ਜਾ ਕੇ ਰਿਪੋਰਟ ਕਾਰਡ ਦੇਣਾ ਹੈ। ਕਿਉਂ? ਕਿਉਂਕਿ ਮੈਂ ਦੇਖੋ ਕਦੇ ਵੀ ਉਹ ਨੇਮ ਪਲੇਟ ਨਹੀਂ ਲਗਾਉਂਦਾ ਹਾਂ ਪੱਥਰ ਦੇ ਉੱਤੇ ਜੀ।
ਪੱਥਰ ਦੇ ਉੱਤੇ ਮੈਂ ਨਹੀਂ ਲਗਵਾਉਂਦਾ। ਇਹਨਾਂ ਦਾ ਤਾਂ ਹਰ ਪਾਰਕ ਦੇ ਵਿੱਚ ਹਰ ਥਾਂ ਤੇ ਮਿਲਣਾ ਹੈ ਜੀ ਪੱਥਰ ਨਾ। ਅਸੀਂ ਪੱਥਰ ਤੇ ਨਾਂ ਨਹੀਂ ਲਿਖਵਾਉਂਦੇ ਜੀ। ਅਸੀਂ ਜੋ ਕੰਮ ਕਰਦੇ ਹਾਂ ਔਰ ਜੋ ਸਾਡਾ ਤਰੀਕਾ ਹੈ ਕੰਮ ਕਰਨ ਦਾ, ਅਸੀਂ ਨਾਂ ਲਿਖਵਾਉਣਾ ਹੈ ਲੋਕਾਂ ਦੇ ਦਿਲਾਂ ਤੇ ਜੀ, ਦਿਲਾਂ ਤੇ ਨਾਮ ਲਿਖਵਾਉਣਾ ਹੈ। ਤੇ ਤੁਸੀਂ ਕੋਈ ਵੀ ਕੰਮ ਨਹੀਂ ਦੇਖ ਸਕਦੇ ਜਿੱਥੇ ਮੇਰਾ ਨਾਂ ਲਿਖਿਆ ਹੋਇਆ ਹੈ ਜੀ, ਗਲਤੀ ਦੇ ਨਾਲ ਕਿਸੇ ਨੇ ਲਗਾ ਦਿੱਤਾ ਹੋਵੇ। ਔਰ ਮੈਂ ਉਦਘਾਟਨ ਵਾਸਤੇ ਵੀ ਨਹੀਂ ਜਾਂਦਾ ਹਾਂ ਜੀ। ਜੇਕਰ ਮੈਂ ਚਲਾ ਵੀ ਗਿਆ ਤਾਂ ਕੋਈ ਵੀ ਛੋਟਾ ਬੱਚਾ ਹੁੰਦਾ ਹੈ ਨਾ ਉਸ ਮੁਹੱਲੇ ਦਾ, ਉਹਨੂੰ ਬੁਲਾ ਕੇ ਮੈਂ ਕਰਵਾਉਂਦਾ ਹਾਂ। ਤੁਸੀਂ ਕਵਰੇਜ ਕਰਦੇ ਰਹੇ ਹੋ ਜੀ, ਮੈਂ ਆਪ ਨਹੀਂ ਕਰਦਾ। ਤਾਂ ਪਹਿਲਾ ਹੈ ਡਿਵੈਲਪਮੈਂਟ ਦਾ। ਡਿਵੈਲਪਮੈਂਟ ਜੋ ਇੱਕ ਐਮਐਲਏ 5 ਸਾਲ ਦੇ ਦੌਰਾਨ ਕਰਾਉਂਦਾ ਹੈ, ਮੈਂ ਪਹਿਲੇ 2 ਸਾਲ ਦੇ ਵਿੱਚ ਕਰਾ ਕੇ ਰੱਖਤਾ। ਇਸ ਤੋਂ ਇਲਾਵਾ ਵੀ ਜੋ ਪਬਲਿਕ ਕਹਿ ਰਹੀ ਹੈ, ਉਹ ਮੈਂ ਕਰਾ ਰਿਹਾ ਹਾਂ। ਸੈਕੰਡ ਨੰਬਰ, 2 ਸਾਲ ਕਾਰਪੋਰੇਸ਼ਨ ਹੋਂਦ ਦੇ ਵਿੱਚ ਨਹੀਂ ਰਹੀ ਹੈ, ਤਾਂ ਮੈਂ 17 ਕਾਉਂਸਲਰਾਂ ਦਾ ਵੀ ਮੈਂ ਕੰਮ ਕੀਤਾ ਹਾਂ ਜੀ। 17 ਕਾਉਂਸਲਰਾਂ ਦਾ, ਮੁਹੱਲੇ ਮੁਹੱਲੇ ਦਾ, ਗਲੀ ਗਲੀ ਦਾ, ਸੀਵਰੇਜ ਤੇ ਪਾਣੀ ਦਾ ਕੰਮ, ਗਾਰਬੇਜ ਲਿਫਟਿੰਗ ਦਾ ਕੰਮ ਮੈਂ ਕਰਵਾਇਆ ਕਾਰਪੋਰੇਸ਼ਨ ਦੀ ਗੈਰ ਮੌਜੂਦਗੀ ਦੇ ਵਿੱਚ। ਹੁਣ ਕਾਰਪੋਰੇਸ਼ਨ ਬਣ ਗਿਆ, ਮੈਂ ਮੇਅਰ ਸਾਹਿਬ ਨੂੰ ਸਾਰਾ ਚੀਜ਼ ਲੈ ਜਾ ਕੇ ਦੇ ਦਿੱਤਾ ਕਿ ਹੁਣ ਤੁਸੀਂ ਮੇਰੇ ਹਲਕੇ ਦਾ ਪਾਣੀ ਤੇ ਸੀਵਰੇਜ ਤੁਹਾਡੇ ਜ਼ਿੰਮੇ 'ਚ। ਮੈਂ ਕਰਾਉਂਦਾ ਰਿਹਾ ਜੀ 2 ਸਾਲ। ਫਿਰ ਵੀ ਦੇਖੋ, ਜੋ ਲੋਕ ਮੇਰੇ ਕੋਲ ਆਉਂਦੇ ਨੇ, ਅਸੀਂ ਕਰਾਉਂਦੇ ਹਾਂ, ਲੇਕਿਨ ਮੇਅਰ ਸਾਹਿਬ ਦੀ ਜ਼ਿੰਮੇਵਾਰੀ ਲਗਾ ਦਿੱਤੀ ਹੈ। ਔਰ ਕੱਲ ਵੀ ਮੈਂ ਜਦੋਂ ਗਿਆ ਸੀ, ਮੈਂ ਸਪਸ਼ਟ ਕਿਹਾ ਕਿ ਤੁਸੀਂ ਸੀਵਰੇਜ, ਪਾਣੀ ਤੇ ਗਾਰਬੇਜ ਲਿਫਟਿੰਗ, ਇਹ ਜ਼ਿੰਮਾ ਤੁਸੀਂ ਸਾਂਭ ਲਓ ਔਰ ਜਿਹੜੇ 17 ਕਾਉਂਸਲਰ ਸਾਡੇ ਆਏ ਨੇ, ਉਹ ਵੀ ਕੰਮ ਕਰਨਗੇ, ਭਾਵੇਂ ਉਹ ਕੋਈ ਵੀ ਕਿਸੇ ਵੀ ਪਾਰਟੀ ਦਾ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੇਰੇ 17 ਕਾਉਂਸਲਰ ਨੇ ਜੀ ਨਾਰਥ ਹਲਕੇ ਦੇ ਵਿੱਚ, ਸਾਰਿਆਂ ਦੇ ਨਾਲ ਮੇਰੇ ਚੰਗੇ ਸੰਬੰਧ ਜੀ। ਕੋਈ ਕਿਸੇ ਵੀ ਪਾਰਟੀ ਦਾ ਹੋਵੇ ਜੀ, ਮੈਂ ਜਦੋਂ ਜਾਂਦਾ ਹਾਂ ਨਾ, ਤਾਂ ਕਾਉਂਸਲਰ ਨੂੰ ਜ਼ਰੂਰ ਮੈਂ ਬੁਲਾਉਂਦਾ ਹਾਂ, ਚਾਹੇ ਪਾਰਟੀਬਾਜ਼ੀ ਦੇ ਵਿੱਚ ਅਸੀਂ ਜਾਂਦੇ ਨਹੀਂ। ਲੇਕਿਨ ਮਲਿਕ ਸਾਹਿਬ ਆ ਗਏ ਨੇ ਪਾਰਟੀਬਾਜ਼ੀ ਦੇ ਵਿੱਚ। ਇਹਨਾਂ ਨੇ ਨਾਰਥ ਹਲਕੇ ਨੂੰ ਟਾਰਗੇਟ ਕੀਤਾ ਹੈ, KuwarVijayPratap ਸਿੰਘ ਨੂੰ ਟਾਰਗੇਟ ਕੀਤਾ, ਤਾਂ ਅਸੀਂ ਉਹਨਾਂ ਦੇ ਘਰ ਦੇ ਸਾਹਮਣੇ ਆਏ ਹਾਂ ਜੀ। ਤੁਸੀਂ ਕਿਹਾ ਕਿ ਇੱਥੇ ਕਿਉਂ ਆਏ ਹੋ, ਤਾਂ ਸਾਹਮਣੇ ਮਲਿਕ ਸਾਹਿਬ ਦਾ ਘਰ ਹੈ, ਤਾਂ ਮਲਿਕ ਸਾਹਿਬ ਦੇ ਘਰ ਆ ਗਏ ਕਿ ਅਸੀਂ ਫਰੰਟ ਤੇ, ਐਸੀ ਹੈ ਨਹੀਂ ਕਿ ਹਾਂ ਲੁਕੋ ਕੇ ਕੋਈ ਕੰਮ ਨਹੀਂ ਕਰਦੇ ਜੀ। ਦੂਸਰੀ ਗੱਲ ਦੇਖੋ, ਇਹਨਾਂ ਨੇ ਕਿਹਾ ਹੈ ਕਿ ਵਿਧਾਇਕ ਕੁੰਵਰ व ਮੁੱਖ ਮੰਤਰੀ ਮਾਨ ਕੇ ਵਿਵਾਦ ਸੇ। ਮੇਰਾ ਕੋਈ ਮਤਭੇਦ ਨਹੀਂ ਮੁੱਖ ਮੰਤਰੀ ਮਾਨ ਦੇ ਨਾਲ, ਕੋਈ ਮੇਰਾ ਵਿਵਾਦ ਨਹੀਂ ਜੀ। ਡਿਫਰੈਂਸਸ ਹੋ ਸਕਦੇ ਨੇ ਜੀ, ਲੇਕਿਨ ਉਹ ਆਈਡੀਓਲੋਜੀਕਲ ਡਿਫਰੈਂਸਸ ਹੋ ਸਕਦੇ ਨੇ, ਹਰ ਪਾਰਟੀ ਦੇ ਵਿੱਚ ਹੁੰਦਾ ਹੈ। ਅਸੀਂ ਕਦੇ ਵੀ ਮਲਿਕ ਸਾਹਿਬ ਨੂੰ ਪੁੱਛਣ ਵਾਸਤੇ ਨਹੀਂ ਗਏ ਕਿ ਤੁਹਾਡਾ ਆਪਣੀ ਪਾਰਟੀ ਦੇ ਵਿੱਚ ਫਲਾਣੇ ਦੇ ਨਾਲ ਕਿਉਂ ਮਤਭੇਦ ਹੈ ਜੀ। ਤੁਹਾਡਾ ਮਤਭੇਦ ਵੀ ਹੈ ਆਪਣੀ ਪਾਰਟੀ ਦੇ ਵਿੱਚ, ਬਹੁਤ ਸਾਰੇ ਲੀਡਰਾਂ ਦੇ ਨਾਲ ਤੁਹਾਡਾ ਮਤਭੇਦ ਹੈ। ਅਸੀਂ ਤਾਂ ਪੁੱਛਣ ਵਾਸਤੇ ਨਹੀਂ ਗਏ ਕਿ ਮਲਿਕ ਸਾਹਿਬ, ਤੁਹਾਡੇ ਮਤਭੇਦ ਕਿਉਂ ਨੇ ਜੀ, ਸਾਨੂੰ ਕੀ ਲੈਣਾ ਦੇਣਾ ਹੈ।
ਇਹਨਾਂ ਦੇ ਵੀ ਆਪਣੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਨਾਲ ਮਤਭੇਦ ਨੇ ਔਰ ਜਿਸ ਲੀਡਰ ਨੇ ਇਹਨਾਂ ਨੇ ਹੱਥ ਫੜ ਕੇ, ਉਂਗਲੀ ਫੜ ਕੇ ਚੱਲਣਾ ਸਿਖਾਇਆ, ਜਿਸ ਨੇ ਮੇਅਰ ਬਣਾਇਆ, ਉਸ ਦੀ ਤਾਂ ਇਹਨਾਂ ਨੇ ਜੜ ਕਾਟ ਦਿੱਤੀ ਜੀ।
ਕੌਣ ਨੇ ਜੀ ਉਹ?
ਸਾਰਾ ਅੰਮ੍ਰਿਤਸਰ ਜਾਣਦਾ ਹੈ, ਉਹ ਵੀ ਮੇਰਾ ਭਰਾ ਹੈ ਜੀ, ਉਹ ਵੀ ਮੇਰਾ ਭਰਾ ਹੈ। ਚਲੋ, ਉਹ ਬਾਅਦ ਦੇ ਵਿੱਚ ਮੈਂ ਦੱਸਾਂਗਾ। ਉਹ ਵੀ ਮੇਰਾ ਭਰਾ ਹੈ ਇਹਨਾਂ ਦੀ ਪਾਰਟੀ ਦਾ, ਠੀਕ ਹੈ ਕਿ ਨਹੀਂ? ਕਿ ਜਿਸਨੇ ਇਹਨਾਂ ਨੂੰ ਮੇਅਰ ਬਣਾਇਆ ਜੀ, ਉਂਗਲੀ ਫੜ ਕੇ ਚੱਲਣਾ ਸਿਖਾਇਆ ਰਾਜਨੀਤੀ ਦੇ ਵਿੱਚ, ਉਸ ਬੰਦੇ ਦੀ ਵੀ ਇਹਨਾਂ ਨੇ ਜੜ ਕਾਟ ਦਿੱਤੀ ਹੈ, ਠੀਕ ਹੈ? ਔਰ ਸੁਣੋ, ਚਲੋ ਜਿੱਥੇ ਵੀ ਹੈ ਜੀ, ਹੈ ਆਪਣਾ ਭਰਾ ਹੈ ਜੀ, ਠੀਕ ਹੈ ਨਾ?
ਬੀਜੇਪੀ ਦੇ ਕਿ ਨਹੀਂ ਹੋ?
ਸੁਣੋ, ਹੁਣ ਦੇਖੋ, ਮੈਂ ਇਹ ਕਹਿ ਰਿਹਾ ਕਿ ਦੇਖੋ, ਮੇਰਾ ਮੁੱਖ ਮੰਤਰੀ ਮਾਨ ਦੇ ਨਾਲ ਕੋਈ ਨਿੱਜੀ ਕੋਈ ਵਿਰੋਧ ਨਹੀਂ ਹੈ।
ਹੈ ਥੋੜੀ
ਕੁਝ ਮਸਲੇ ਇਸ ਤਰ੍ਹਾਂ ਦੇ ਹੁੰਦੇ ਨੇ, ਤੁਹਾਨੂੰ ਵੀ ਪਤਾ ਹੈ ਕਿ ਜੋ ਇਲੈਕਸ਼ਨ ਤੋਂ ਪਹਿਲਾਂ ਇੱਥੇ ਸਰਕਿਟ ਹਾਊਸ ਹੈ, ਜੋ ਅਸੀਂ ਚਾਹੇ ਬਰਗਾੜੀ ਦਾ ਹੈ, ਡਰੱਗਸ ਦਾ ਹੈ ਜਾਂ ਕੋਈ ਵੀ ਮੁੱਦਾ ਹੈ, ਮੁੱਦੇ ਆਧਾਰਿਤ ਮੇਰੇ ਮਤਲਬ ਮਤਭੇਦ ਹੋ ਸਕਦੇ ਨੇ, ਅਦਰਵਾਈਜ਼ ਮੇਰਾ ਕੋਈ ਮਤਭੇਦ ਨਹੀਂ ਹੈ। ਦੂਸਰੀ ਗੱਲ, ਮੇਰਾ ਲੱਖ ਮਤਭੇਦ ਹੋਵੇ ਮੁੱਖ ਮੰਤਰੀ ਸਾਹਿਬ ਦੇ ਨਾਲ, ਲੇਕਿਨ ਮੇਰੇ ਹਲਕੇ ਦਾ ਡਿਵੈਲਪਮੈਂਟ ਦਾ ਕੰਮ ਜੋ ਹੈ ਨਾ, ਉਹ ਕੋਈ ਨਹੀਂ ਰੁਕਿਆ। ਨਾ ਹੀ ਮੁੱਖ ਮੰਤਰੀ ਨੇ, ਨਾ ਹੀ ਕਿਸੇ ਵਜ਼ੀਰ ਨੇ ਮੇਰੇ ਕੰਮ ਤੇ ਕੋਈ ਮਤਲਬ ਕਿੰਤੂ ਪਰੰਤੂ ਕੀਤਾ। ਮੈਂ ਆਪਣੇ ਹਲਕੇ ਦਾ ਕੰਮ ਬਖੂਬੀ ਕਰਾਇਆ। ਕਿਸੇ ਨੇ ਵੀ, ਕੋਈ ਵਜ਼ੀਰ ਤੁਸੀਂ ਦੇਖ ਲਓ, ਮੇਰੇ ਹਲਕੇ ਦਾ ਕੰਮ ਜੋ ਵੀ ਹੈ, ਅਸੀਂ ਬਖੂਬੀ ਕਰਾਇਆ। ਮੇਰੇ ਸਾਰੇ ਬੈਠੇ ਹੋਏ ਨੇ ਇੱਥੇ ਕਾਰਜਕਰਤਾ, ਇਹ ਲੋਕ ਕੰਮ ਕਰਾਉਂਦੇ ਨੇ, ਮੈਂ ਨਹੀਂ ਕਰਾਉਂਦਾ ਜੀ। ਹੁਣ ਦੇਖੋ, ਤੇ ਜੋ ਮਤਭੇਦ ਹੈ, ਇਹ ਮਤਭੇਦ ਕਹਿ ਰਹੇ ਨੇ, ਆਪਣਾ ਮਤਭੇਦ ਪਹਿਲਾਂ ਦੇਖੋ ਕਿ ਤੁਹਾਡਾ 2014 ਦੇ ਵਿੱਚ ਮਾਨਨੀय ਅਰੁਣ ਜੇਟਲੀ ਸਾਹਿਬ ਖੜੇ ਹੋਏ ਸੀਗੇ, ਉਹਨਾਂ ਨੂੰ ਹਰਾਉਣ ਦੇ ਵਿੱਚ ਵੀ ਇਸ ਸਾਹਿਬ ਦਾ ਕਾਫੀ ਰੋਲ ਹੈ ਜੀ।